ਜੀ ਗਾਇਸ, ਹੁਣ ਕਰਦੇ ਆਪਾਂ ਵਲੌਗ ਦੀ ਸ਼ੁਰੂਆਤ। ਤੇ ਹੋਰ ਤੁਸੀਂ ਕਿੱਦਾਂ ਹੋਵੋਗੇ? ਹੁਣ ਮੈਂ ਆ ਗਿਆ ਸਕੂਲੋਂ ਤੇ ਹੁਣ ਚੱਲੇ ਆਪਾਂ ਸ਼ਾਪ ਤੇ। ਮੇਰੇ ਖਿਆਲ ਨਾਲ ਅੱਜ ਸ਼ਾਪ ਤੇ ਉਹ ਆ ਗਿਆ ਹੋਣਾ ਸਮਾਨ ਸਮੂਨ ਜਿਹਾ, ਬੂਟ ਆ ਗਏ ਹੋਣੇ ਨਵੇਂ। ਤੇ ਹੁਣ ਆਪਾਂ ਚੱਲੇ ਉੱਥੇ, ਦੇਖ ਕੇ ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਆਪਾਂ ਪਹੁੰਚ ਗਏ ਆਪਣੀ ਸ਼ਾਪ ਤੇ। ਆ ਸਾਡੇ ਆ ਗਏ ਬੂਟ, ਮੈਨੂੰ ਪਤਾ ਹੀ ਅੱਜ ਆ ਜਾਓਗੇ। ਦੇਖਦੇ ਕਿਹੜੇ ਕਿਹੜੇ ਆਏ ਆ। ਇੱਕ ਤਾਂ ਆਹ ਵਾਲੇ ਆਏ ਆ, ਇੱਕ ਆਹ ਵਾਲੇ ਆਏ ਆ, ਇੱਕ ਆਹ ਵਾਲੇ ਆਏ ਆ। ਸੱਜਾ ਪੈਰ ਲਾਦਾ ਕੱਢ ਕੇ ਲਾਤਾ ਹੋਣਾ। ਇੱਕ ਆਹ ਵੀ ਆਏ ਆ, ਚ ਹਾਈਨੈਕ ਵੀ ਪਏ ਆ। ਬਹੁਤ ਬੂਟ ਆਏ ਆ, ਆਹ ਬੂਟ ਆਏ ਆ, ਬੜੇ ਸੋਹਣੇ ਸੋਹਣੇ ਜਿਹੇ ਆਰਟੀਕਲ ਆਏ ਆ। ਜ਼ਿਆਦਾ ਸਨੀਕਰ ਹੀ ਆਏ ਆ ਗਾਇਸ। ਜੇ ਤੁਸੀਂ ਵੀ ਆਰਡਰ ਕਰਨਾ ਚਾਹੁੰਦੇ ਆ ਤੇ ਸਾਡੇ ਆਰਡਰ ਨੰਬਰ ਤੇ ਫੋਨ ਕਰ ਸਕਦੇ ਆ। ਨੰਬਰ ਹੈਗਾ 6283832488। ਟ੍ਰੈਂਡਿੰਗ ਵਾਲੇ ਆਰਟੀਕਲ ਆਏ ਸਾਰੇ। ਹਾਈਨੈਕ ਵੀ ਆਈ ਹੈ ਜੀ, ਤੁਹਾਨੂੰ ਹਾਈਨੈਕ ਦਿਖਾ ਦਿੰਦੇ ਆ। ਹਾਈਨੈਕ 'ਚ ਦੋ ਤਿੰਨ ਕਲਰ ਆਏ ਮੇਰੇ ਖਿਆਲ ਨਾਲ। ਸਾਰੇ ਮਹਾਵੀਰ ਭਾਈ ਲਾਦਾ ਕੱਢਤੇ ਆ। ਆ ਗਿਆ। ਇਹ ਤਾਂ ਬਹੁਤ ਟਾਈਮ ਲੱਗ ਜੂਗਾ, ਤੁਹਾਨੂੰ ਅੰਦਰ ਹੀ ਦਿਖਾਣੇ, ਡਿਸਪਲੇ ਤੇ ਕੱਟ ਲਾਏ ਹੋਣੇ ਇੱਥੇ। ਇਹ ਸਾਡੇ ਮਾਤਾ ਜੀ। ਓ ਗਾਇਸ, ਹਾਈ ਕਰ ਦੋ ਗਾਇਸ। ਭਾਜੀ ਕਿੱਥੇ ਗਏ? ਗਾਇਸ, ਮੈਨੂੰ ਲੱਗਾ ਕਿ ਉਹ ਬੂਟ ਸਾਰੇ ਅੰਦਰ ਪਏ ਹੋਣੇ ਆ, ਪਰ ਬੂਟ ਉਧਰਲੀ ਸ਼ਾਪ ਤੇ ਗਏ ਵੀਡੀਓ ਬਣਾਉਣ ਲਈ। ਤੁਹਾਨੂੰ ਦਿਖਾਣੇ ਆਰਟੀਕਲ ਆ, ਚੈੱਕ ਕਰੋ, ਵਾਈਟ ਕਲਰ ਸਪੋਰਟਸ ਸਨੀਕਰਸ। ਬਾਕੀ ਜੇ ਤੁਸੀਂ ਹੋਰ ਦੇਖਣਾ ਚਾਹੁੰਦੇ ਆ, ਸਾਡੇ ਇੰਸਟਾ ਪੇਜ ਤੇ ਜਾ ਕੇ ਚੈੱਕ ਕਰ ਲਓ। ਬੜੇ ਸੋਹਣੇ ਸੋਹਣੇ ਜਿਹੇ ਆਏ ਆ, ਵੀ ਆਏ ਆ। ਉਹਦਾ ਮੈਂ ਪਹਿਲੀ ਫੋਟੋ ਬਹੁਤ ਪਹਿਲੇ ਹੀ ਦੇਖ ਲਈ ਸੀਗੀ, ਜਦੋਂ ਮੰਗਵਾਉਣੀ ਸੀ ਉਦੋਂ ਹੀ ਦੇਖ ਲਈ ਸੀ। ਉਹਦੇ ਨਾਲ ਦੇ ਜੀ ਕਲਰ ਬਹੁਤ ਆਏ ਆ। ਚੈੱਕ ਕਰੋ ਤੁਸੀਂ, ਪੀਸ ਚੈੱਕ ਕਰੋ, ਚੈੱਕ ਕਰੋ। ਲੋਗੋ ਆ BMW ਦਾ ਹੈਗਾ ਇਹ ਸਨੀਕਰ। ਸਾਈਜ਼ ਤੁਹਾਨੂੰ ਉਹੀ ਮਿਲ ਜਾਊਗਾ 7 ਤੋਂ ਲੈ ਕਰ 10 ਤੱਕ। ਆਹ ਚੈੱਕ ਕਰੋ, ਇਹ ਵੀ ਆ ਗਿਆ ਸਾਡੇ ਕੋਲ ਵਾਪਸੀ। ਕਿੰਨੇ ਜੋੜੇ ਵੇਚੇ ਇਹਦੇ ਨਾਲ ਦੇ। ਗਾਇਸ, ਇੱਕ ਆਹ ਵਾਲਾ ਕਲਰ ਆਇਆ ਇਹ 'ਚ। ਓਹੋ, ਆਹ ਵਾਲਾ। ਇੰਨੇ ਸਨੀਕਰ ਆ, ਕੱਲੇ ਕੱਲੇ ਵੀ ਦਿਖਾਏ ਨਾ ਤੁਹਾਨੂੰ ਬਹੁਤ ਟਾਈਮ ਲੱਗ ਜਾਊਗਾ। ਆਹ ਨਿਊ ਬੈਲੈਂਸ ਆਈ, ਐਡੀਡਾਸ ਦਾ। ਆਹ ਹੈਗਾ ਨਾਈਕੀ ਦਾ ਗਾਈਟਨ।
ਆਹ ਚ ਕਲਰ ਹੈ ਐਡੀਡਾਸ ਚ ਗ੍ਰੇ ਕਲਰ, ਆਹ ਗਾਈਟਨ ਚ ਵਾਈਟ ਕਲਰ ਆਏਗਾ, ਵਾਈਟ ਕਲਰ ਇੱਕ ਸਾਡਾ ਹੋਰ। ਇਹ ਸਾਡਾ ਹੈਗਾ ਇੱਕ ਉੱਚੀ ਕਲਰ ਆ। ਲੋ ਜੀ, ਵਾਪਸ ਆ ਗਿਆ ਸਾਡਾ ਸੁਪਰਸਟਾਰ ਫੇਰ। ਚੈੱਕ ਕਰੋ ਤੁਸੀਂ, ਕਲਰ ਵੀ ਤੁਹਾਨੂੰ ਮਿਲ ਜੂਗੇ, ਦੋ ਕਲਰ ਮਿਲੂਗੇ ਮੇਰੇ ਖਿਆਲ ਨਾਲ। ਆ ਸਾਡੇ ਦੋ ਕਲਰ ਆਏ ਆ, ਬਲੈਕ ਐਂਡ ਵਾਈਟ ਤੇ ਗ੍ਰੀਨ। ਉਧਰ ਲੈ ਕੇ ਗਏ ਆ, ਹੁਣ ਆਪਾਂ ਉਧਰਲੀ ਸ਼ਾਪ ਤੇ ਚਲੀਏ, ਉਧਰ ਤੁਹਾਨੂੰ ਦਿਖਾਉਂਦੇ ਆ। ਉਧਰ ਸਾਰੇ ਇਕੱਲੇ ਇਕੱਲੇ ਪੀਸ ਆ ਉੱਧਰ, ਸਾਰੇ ਕੱਢ ਕੇ ਇਕੱਠੇ ਦਿਖਾ ਦਾਂਗੇ ਤੁਹਾਨੂੰ ਸਾਰੇ। ਆ ਸਾਡਾ ਸਨੀ ਭਾਜੀ ਆ, ਬੁਲਾ ਲਓ ਯਾਰ ਸਾਨੂੰ, ਬਹੁਤ ਵੱਡੇ ਹੋ ਗਏ ਇਹ।
Hello, hi, how are you?
ਜੇ ਤੁਸੀਂ ਦਵਾਈ ਦਵਾਈ ਲੈਣਾ ਚਾਹੁੰਦੇ, ਇੱਥੇ ਆ ਸਕਦੇ ਆ। ਹੁਣ ਚੱਲੇ ਆਪਾਂ ਦੂਜੀ ਸ਼ਾਪ ਤੇ। ਉਹ ਖੜੀ ਆ ਸਾਡੀ ਦੂਜੀ ਸ਼ਾਪ, ਚੱਲੇ ਆਪਾਂ ਉੱਥੇ। ਇਹ ਹੈਗਾ ਜੀ ਸਾਡਾ ਮੁੰਡਾ, ਸੱਚ ਵਿੱਚ ਸਾਡਾ ਦੋਸਤ ਹੈ ਜੀ ਇਹ। ਹੱਥ ਮਿਲਾ ਲਾ। ਦੇਖ ਲਓ ਬਾਂਦਰ ਜਿਹਾ ਚਿਹਰਾ, ਇਦਾਂ ਨਹੀਂ ਕਰੀਦਾ ਯਾਰ। ਆ ਸਾਡੇ ਅੰਕਲ ਜੀ, ਸਮਾਨ ਸਮੂਨ ਲੈਣਾ ਹੋਵੇ ਇੱਥੇ ਆ ਸਕਦੇ ਤੁਸੀਂ। ਇਹ ਸਾਡੀ ਦੂਜੀ ਹਾਇਆਬੂਸਾ ਇੱਥੇ ਖੜੀ ਆ, ਚੈੱਕ ਕਰੋ ਤੁਸੀਂ। ਲੋ, ਆਹ ਸਾਡਾ ਸਟੂਲਾ ਭਰਾ ਤੇ ਆ ਹੈਗਾ ਸਾਡਾ ਮਹਾਵੀਰ ਭਾਜੀ ਤੇ ਉਹ ਹੈਗਾ ਸਾਡੇ ਰਾਹੁਲ ਭਾਈ। ਰਾਹੁਲ, ਬੁਲਾ ਲਾ ਸਾਨੂੰ ਵੀ।
ਕੀ ਹਾਲ ਚਾਲ ਦੋਸਤੋ?
ਬਿਹਾਰੀਆਂ ਨੂੰ ਵੀ ਬੁਲਾਈਦਾ।
ਤੇ ਆ ਸਾਡੇ ਹੈਗੇ ਆ, ਇਹ ਸਾਡੇ ਹੈਗੇ ਜੀ ਬੂਟ ਸਿੰਗਲ ਸਿੰਗਲ।
ਮੈਂ ਸੈਂਡ ਹੀ ਨਹੀਂ ਕੀਤੀਆਂ ਤੇਰੀਆਂ।
ਚੈੱਕ ਕਰੋ ਜੀ ਤੁਸੀਂ ਆਰਟੀਕਲ।
ਮੈਂ ਸਾਂ ਤੇਰੀਆਂ ਸੈਂਡ ਨਹੀਂ ਕੀਤੀਆਂ, ਮੋਹਿਤ ਭਾਈ ਸੈਂਡ ਕਰਨੀਆਂ।
ਤੂੰ ਕੀ ਕਰਨ ਜਾਂਦੇ ਆ? ਐਡਿਟ ਐਡਿਟ ਲੱਗਾ ਵਾ।
ਚੈੱਕ ਕਰੋ ਕੁਆਲਿਟੀ, ਘੈਂਟ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਸ਼ੂਜ਼, ਸਪੋਰਟਸ ਲੁੱਕ ਐਡੀਡਾਸ।
ਚੈੱਕ ਕਰੋ, ਰੇਟ ਕਿੰਨਾ ਜੀ?
ਰੇਟ ਤੁਹਾਨੂੰ ਦੇ ਦੇਵਾਂਗੇ ਆਪਾਂ 850 ਜਾਂ 1000 ਦੇ ਵਿੱਚ।
850। ਬਾਕੀ ਜੇ ਤੁਹਾਨੂੰ ਹੋਰ ਮਤਲਬ ਡਿਟੇਲ ਚ ਦੇਖਣੀ ਵੀਡੀਓ ਸਾਡੇ।
1350।
ਚੈੱਕ ਕਰੋ ਆਰਟੀਕਲ।
ਘੈਂਟ ਹੀ ਚੀਜ਼ਾਂ ਆਈਆਂ ਜੀ ਦੋਸਤੋ।
ਬਾਕੀ ਥੋੜਾ ਹੋਰ ਵਧੀਆ ਜੀ ਦੇਖਣਾ ਚਾਹੁੰਦੇ, ਵਧੀਆ ਕੁਆਲਿਟੀ ਜੇ, ਤੇ ਆਹ ਲੱਗੇ ਆ ਸਾਡੇ, ਇਹ 2000 ਪਲੱਸ ਆ। ਹਾਂਜੀ ਹਾਂਜੀ, ਆਪਣੀ ਇੰਸਟਾ ਆਈਡੀ ਦਿਖਾਓ।
ਲੋ ਗਾਇਸ, ਦੇਖ ਲਓ।
ਆ ਦੇਖੋ ਉਧਰਲੀ ਸ਼ਾਪ ਤੇ, ਚਲੋ ਚਲੀਏ ਮਹਾਵੀਰ ਭਾਈ, ਚਲੀਏ ਉਧਰ। ਲੋ ਜੀ, ਇਹ ਸਾਡੀ ਹੈਗੀ ਦੀਦੀ ਦੀ ਸਕੂਟਰੀ, ਉਹ ਇੱਥੇ ਘੁੰਮਣ ਆਏ ਆ ਤੇ ਹੁਣ ਆਪਾਂ ਚੱਲੇ ਆ ਉਧਰਲੀ ਸ਼ਾਪ ਤੇ। ਲੋ ਜੀ, ਕਹਿਣਾ ਕਿ ਪਹੁੰਚ ਹੀ ਗਏ।
ਲੋ ਜੀ, ਪਹੁੰਚ ਗਏ ਆਪਾਂ।
ਟਰੈਕਟਰ ਭਾਜੀ, ਹੌਲੀ ਆਇਓ, ਹੌਲੀ ਆਇਓ, ਹੌਲੀ ਆਇਓ, ਹੌਲੀ ਆਇਓ, ਫੋਨ ਤਾਂ ਨਹੀਂ ਦੇਣਾ। ਲੋ ਜੀ, ਆਪਾਂ ਪਹੁੰਚ ਗਏ। ਵਿੱਚ ਨਾ, ਵਿੱਚ ਨਾ, ਵਿੱਚ ਨਾ, ਮੈਂ ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ। ਲੋ ਜੀ, ਲੋ ਜੀ, ਲੋ ਜੀ, ਆਪਾਂ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਗਾਇਸ, ਮੈਂ ਮਹਾਵੀਰ ਭਾਈ ਨੂੰ ਲੈ ਆਇਆ।
ਨਿਕਲ ਗਿਆ ਸੀਗਾ ਉਹ।
ਤੇ ਆ ਹੈਗਾ ਜੀ ਸਾਡਾ ਡਾਕਟਰ ਭਾਜੀ, ਇਹ ਸਾਡੀ ਦੀਦੀ।
ਇਹ ਭੁੱਖਾ ਆ, ਭੁੱਖਾ।
ਇਹ ਸਾਡੀ ਦੀਦੀ ਆ।
ਇਹਨੇ ਚੱਲ ਗਏ ਆ ਗੱਲਾਂ ਗੁੱਲਾਂ ਕਰਕੇ ਤੇ ਬਾਹਰ ਮੀਂਹ ਪੈਣ ਤੇ ਆਏਗਾ ਤੇ ਮਨੀਸ਼ਾ ਦੀ ਗਏ ਆ ਕੱਪੜੇ ਘਰੇ ਲਾਉਣ। ਬਾਹਰ ਬਹੁਤ ਤੇਜ਼ ਨਾਲ ਮੀਂਹ ਪਿਆ, ਉਹਦਾ ਤੁਹਾਨੂੰ ਦਿਖਾ ਨਹੀਂ ਸਕੇ। ਤੇ ਬੂਟ ਵੀ ਸਾਡੇ ਗਿੱਲੇ ਹੋ ਗਏ, ਉਹ ਦੇਖੋ ਪਾਣੀ ਪੂਣੀ ਪਿਆ। ਤੇ ਹੁਣ ਆਪਾਂ ਬੂਟ ਸੈੱਟ ਕਰਨ ਦੇ ਆ। ਹੁਣ ਮਹਾਵੀਰ ਭਾਜੀ ਵੀ ਹੈਗਾ ਇੱਥੇ ਹੀ। ਥੋੜੇ ਕੁ ਸੈੱਟ ਕੀਤੇ, ਥੋੜੇ ਹੋਰ ਜਗ੍ਹਾ ਬਣਾਉਂਦੇ ਆ ਆਪਾਂ। ਆ ਮਹਾਵੀਰ ਭਾਜੀ ਜਾਲੇ ਲਾਉਂਦੇ, ਜਾਲੇ ਹੀ ਬਹੁਤ ਹੋ ਗਏ ਇੱਥੇ। ਪਤਾ ਨਹੀਂ ਕਿੱਥੋਂ ਇੰਨੇ ਜਾਲੇ ਆ ਜਾਂਦੇ, ਕਿੱਥੋਂ ਆਉਂਦੇ ਭਾਜੀ?
ਇਹ ਮੱਕੜੀ ਮੁੱਕੜੀ ਆ ਕੋਈ।
ਨਾ। ਕੋਈ ਨਾ, ਉਹਦਾ ਵੀ ਆਪਾਂ ਦੱਸ ਦਾਂਗੇ ਉਹਨੂੰ ਵੀ ਟਾਈਮ ਟਾਈਮ ਪੈਣ ਤੇ ਆਪਣਾ ਬਣਾ ਲੈਂਦੇ।
ਉਹ ਦੇ ਲਾ ਉੱਪਰ, ਉਹ ਦੇ ਲਾ ਉੱਪਰ ਕਿੱਦਾਂ ਹਿੱਲਣ ਦੀ ਆ। ਸੱਚ ਬਲਬ ਹਿੱਲਣ ਦੀ ਆ।
ਬਲ ਭੇਲਦੀ ਬਈ, ਚਲ ਕੋਈ ਨਾ।
ਤੇਰੀ ਭਾਸ਼ਾ ਮੈਂ ਸਿੱਖਦਾ ਨਹੀਂ ਹੁਣ।
ਮੈਂ ਕਹਿੰਦਾ ਗਾਇਸ, ਅੱਜ ਹੁਣ ਤੁਹਾਨੂੰ ਦਿਖਾਉਣੇ ਮਾੜੇ ਜਿਹੇ ਬੂਟ ਸੈੱਟ ਕਰਨ ਤੋਂ ਬਾਅਦ ਤੁਹਾਨੂੰ ਬਾਕੀ ਦਾ ਵਲੋਗ ਦਿਖਾਉਣੇ ਆ।
ਲੋ ਜੀ ਦੋਸਤੋ, ਜਗ੍ਹਾ ਜੁਗਾ ਆਪਾਂ ਬਣਾ ਲਈ। ਹੁਣ ਇੱਥੇ ਰੈਕਾਂ ਦੇ ਵਿੱਚ ਸ਼ੂਜ਼ ਲਾਵਾਂਗੇ, ਡੱਬੇ ਰੱਖਾਂਗੇ। ਪ੍ਰੈਂਚੂ, ਇੱਥੋਂ ਵੀ ਸਾਹਮਣੇ ਵੀ ਇੱਕ ਖਾਲੀ ਕਰ ਲਾ ਜਾਂ ਤਾਂ ਉਹ ਉੱਥੇ ਚੜ੍ਹਦੇ ਉੱਪਰ।
ਜਾਣਾ ਆਪਾਂ ਇੱਥੇ ਰੱਖਾਂ ਸਾਰੇ ਸੈੱਟ ਇੱਦਾਂ ਹੀ।
ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਸਾਡੇ ਬਲੌਗ ਵੇਖਣ ਲਈ ਜੀ।
ਹੁਣ ਆਪਾਂ ਟਿਕਾਤੇ ਅੱਧੇ ਬੂਟ ਤੇ ਅੱਧੇ ਬਾਅਦ ਚੋਂ ਟਿਕਾ ਦਿੰਨੇ ਆ। ਤੇ ਹੁਣ ਆਪਾਂ ਸਾਡਾ ਹੋ ਗਿਆ ਟਾਈਮ ਚਾਹ ਪੀਣ ਦਾ ਤੇ ਹੁਣ ਚੱਲੇ ਆਪਾਂ, ਮੈਂ ਚੱਲਾਂ ਦੁੱਧ ਲੈਣ।
ਪਾ ਕੇ ਥੋੜਾ ਜਿਹਾ ਪਾਣੀ ਪਾ ਕੇ।
ਤੇ ਹੁਣ ਆਪਾਂ ਜਾਵਾਂਗੇ ਆਪਣੀ ਪਾਪਾ ਦੀ ਪਰੀ ਤੇ ਚੱਲੇ ਆਪਾਂ। ਲੋ ਜੀ, ਹੁਣ ਆਪਾਂ ਚੱਲੇ ਆ ਚਾਵਲਾ ਸਵੀਟ ਤੇ। ਤੇ ਸਕੂਟਰੀ ਕਿਹਦੀ ਆ? ਤੇ ਪਾਪਾ ਦੀ ਪਰੀ ਦੀ, ਪਰ ਚੱਲਦੀ ਬੜੀ ਸਮੂਥ ਆ। ਬਸ ਆਪਾਂ ਪਹੁੰਚਣ ਵਾਲੀ ਆ। ਲੋ ਜੀ, ਆਪਾਂ ਪਹੁੰਚ ਗਏ। ਲੋ ਜੀ, ਲੋ ਜੀ, ਹੁਣ ਆਪਾਂ ਲੈ ਲਿਆ ਦੁੱਧ ਤੇ ਬਿਸਕੁਟ, ਹੁਣ ਚੱਲੀਏ ਆਪਾਂ। ਤੇ ਉਹ ਖੜੀ ਜੀ ਪੁਲਿਸ, ਤੇ ਥੋੜਾ ਆਰਾਮ ਨਾਲ ਨਿਕਲਣਾ ਪੈਣਾ। ਤਾਂ ਆਪਾਂ ਕਰਦੇ ਹਾਂ ਥੋੜਾ ਜਿਹਾ ਬੰਦ, ਉਧਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਲੈ ਦੁੱਧ ਵੀ। ਤੇ ਹੁਣ ਆਪਾਂ ਕੱਢ ਲਈ ਚਾਬੀ। ਚਾਬੀ ਦੇਖੋ ਕਿੱਦਾਂ ਦੀ ਆ, ਪਾਪਾ ਦੀ ਪਰੀਆਂ ਉਹ ਪਾਪਾ ਦੀ ਪਰੀ। ਹਾਂਜੀ ਗਾਈਜ਼, ਹੁਣ ਮੈਂ ਵਿਹਲਾ ਹੈ ਨਹੀਂ ਅੱਜ ਤੇ ਹੁਣ ਮੈਂ ਕੰਮ ਕਰਨ ਤੇ ਆਈਗਾ ਤੇ ਕੰਮ ਕੁਮ ਕਰਨ ਤੇ ਹਲੇ ਟਾਈਮ ਟੂਮ ਬਹੁਤ ਪਿਆ, ਤਾਂ ਹਲੇ ਛੱਡਤਾ ਕੰਮ ਇਦਾਂ ਹੀ। ਚਾਹ ਚੱਕੋ ਯਾਰ ਆਪਣੀ। ਇਹ ਭਾਜੀ ਗਿਆ ਸੀਗਾ ਜਲੰਧਰ ਪਾਰਸਲ ਲਾਉਣ। ਮੇਰੀ ਬੜੀ ਜ਼ੋਰ ਨਾਲ ਮੱਛਰ ਲੜਿਆ ਇੱਥੇ।
ਹੁਣ ਆਇਆ ਮਾਮਾ ਪਾਰਸਲ ਲਾਉਣ।
ਅੱਛਾ ਮਹਾਵੀਰ ਭਾਈ, ਉੱਦਾਂ ਤੂੰ ਫੁਕਰੀਆਂ ਬਹੁਤ ਮਾਰਦਾ।
ਨਹੀਂ ਥੋੜੀ ਆਇਆ।
ਹੁਣ ਇਹ ਸਾਥ ਕਰਦੇ ਆਪਾਂ ਵਲੌਗ ਦੀ ਐਂਡਿੰਗ, ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। PB08 daily vlog ਰੋਜ਼ ਦੇਖਿਆ ਕਰੋ। ਹੁਣ ਮੈਂ ਓਕੇ, ਹੁਣ ਇਹ ਕੇ ਸਾਥ ਕਰਦੇ ਆਪਾਂ ਵਲੌਗ ਦੀ ਐਂਡਿੰਗ। ਧੰਨਵਾਦ।